ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਇਹ ਜੀ ਦੁਪਹਿਰ ਦਾ 1-1:30 ਵਜੇ ਦਾ ਟਾਈਮ ਸੀ ਤੇ ਮੈਂ ਕਿਹਾ ਮੈਂ ਟਾਈਮ ਨਾਲ ਹੀ ਉਹਨੂੰ ਕੀ ਕਹੀਦਾ ਕੜ੍ਹੀ ਜਿਹੜੀ ਉਹ ਬਣਾ ਲਾਂ, ਕਿਉਂਕਿ ਅੱਜ ਆਪਣੀ ਹਵੇਲੀ ਆਉਣਾ ਜੀ ਨਵਾਂ ਮੈਂਬਰ। ਤਾਂ ਇਸ ਕਰਕੇ ਮੈਂ ਸੋਚਿਆ ਜੀ ਮੈਂ ਟਾਈਮ ਨਾਲ ਹੀ ਫ੍ਰੀ ਹੋ ਜਾਵਾਂ, ਜੇ ਉੱਥੇ ਕੋਈ ਕੰਮ ਕਰਾਉਣ ਵਾਲਾ ਹੋਇਆ ਮਨਵੀਰ ਨਾਲ ਤਾਂ ਮੈਂ ਉਹ ਕਰਵਾ ਦੂੰਗੀ। ਤੇ ਅੱਜ ਤਾਂ ਤੁਹਾਨੂੰ ਨਵੇਂ ਮੈਂਬਰ ਬਾਰੇ ਕੁਛ ਗੱਲਾਂ ਦੱਸਾਂਗੇ ਤੇ ਦਿਖਾਵਾਂਗੇ ਵਲੌਗ ਵਿੱਚ ਕੱਲ੍ਹ ਨੂੰ, ਕਿਉਂਕਿ ਇੰਨਾ ਜ਼ਿਆਦਾ ਉਹਨੂੰ ਕੀ ਕਹੀਦਾ ਉਹ ਪਰੇਸ਼ਾਨ ਹੋਏ। ਨਵੇਂ ਮੈਂਬਰ ਤਾਂ ਲਾਗੇ ਹੀ ਆਉਣਾ ਸੀ ਸਾਡੇ, ਉਹਦੀ ਕੋਈ ਪ੍ਰੋਬਲਮ ਨਹੀਂ ਸੀਗੀ, ਬਟ ਉੱਥੇ ਬੰਨ੍ਹਣ ਦਾ, ਉਹਨਾਂ ਨਾਲ ਇੱਧਰ ਉੱਧਰ ਕਰਨ ਦਾ ਬਹੁਤ ਜ਼ਿਆਦਾ ਉਹਨੂੰ ਕੀ ਕਹੀਦਾ ਪ੍ਰੋਬਲਮ ਹੋ ਰਹੀ ਸੀਗੀ। ਕਿਉਂਕਿ ਜਿਹੜੀ ਮੰਗੋ ਆ ਸਾਡੇ ਕੋਲ ਪਹਿਲਾਂ ਰੱਖੀ ਹੋਈ, ਉਹ ਤਾਂ ਬਿਲਕੁਲ ਵੀ ਨਹੀਂ ਲਾਗੇ ਲੱਗਣ ਦਿੰਦੀ। ਜਿਹੜੀ ਨਵੀਂ ਆਪਾਂ ਕਾਊ ਲਈ ਆ ਉਹਨੂੰ ਬਿਲਕੁਲ ਵੀ ਲਾਗੇ ਨਹੀਂ ਲੱਗਣ ਦਿੰਦੀ। ਤੇ ਜਿਹੜੀ ਗੰਗਾ ਵਾ ਉਹ ਪਹਿਲਾਂ ਹੀ ਡਰਦੀ ਆ ਉਹ ਵੀ ਮੰਗੋ ਕੋਲੋਂ। ਮਤਲਬ ਕਿ ਇੰਨਾ ਕੁ ਅਸੀਂ ਪਰੇਸ਼ਾਨ ਹੋਏ ਕੱਲ੍ਹ, ਬਣਾਉਣ ਨੂੰ ਵਲੌਗ ਜਿੱਡਾ ਮਰਜ਼ੀ ਬਣਾ ਲੈਂਦੇ, ਬਟ ਮੈਂ ਮਨਵੀਰ ਨੂੰ ਵੀ ਜਿੱਦਾਂ ਕੋਈ ਟੈਨਸ਼ਨ ਨਹੀਂ ਦੇਣਾ ਚਾਹੁੰਦੀ, ਤੇ ਇਸ ਕਰਕੇ ਮੈਂ ਨਹੀਂ ਬਣਾਇਆ ਉਹ ਵਲੌਗ। ਤੇ ਬਟ ਬਹੁਤ ਪਰੇਸ਼ਾਨੀ ਹੋਈ। ਇੱਕੋ ਜਿਹੜਾ ਨਵਾਂ ਮੈਂਬਰ ਆ ਤੇ ਉਹ ਟੱਪਦਾ, ਟੱਪਣਾ ਜਿਹਨੂੰ ਕਹਿ ਦਓ ਨਾ, ਕਾਊ ਵਾਲੀ ਟੱਪਦੀ ਬਹੁਤ ਜ਼ਿਆਦੀ ਆ। ਇੰਨਾ ਟੱਪਦੀ ਆ ਜਿਹਨੂੰ ਕਹਿ ਦਓ ਦੜੰਗੇ ਹੀ ਲਾਉਂਦੀ ਉਹ। ਤੇ ਇਸ ਕਰਕੇ ਉਹਨੂੰ ਸਾਂਭਣਾ ਹੋ ਹਜੇ ਤਾਂ ਇੱਦਾਂ ਲੱਗਦਾ ਨਾ ਬਹੁਤ ਹੀ ਮੁਸ਼ਕਲ ਆ ਉਹਨੂੰ ਕੰਟਰੋਲ ਕਰਨਾ, ਉਸੀ ਗਾਂ ਨੂੰ, ਨਵੀਂ ਨੂੰ ਕੰਟਰੋਲ ਕਰਨਾ ਜਿਹੜਾ ਉਹ ਬਹੁਤ ਹੀ ਮੁਸ਼ਕਲ ਆ। ਤੇ ਇਸ ਕਰਕੇ ਮੈਂ ਮਨਵੀਰ ਨੂੰ ਬੜੇ ਪਿਆਰ ਨਾਲ ਇਹ ਸਮਝਾਉਂਦੀ ਸੀ, ਮੈਂ ਕਿਹਾ ਮਨਵੀਰ, ਮੈਨੂੰ ਪਤਾ ਤੇਰਾ ਗਾਵਾਂ ਨਾਲ ਪਿਆਰ, ਤੂੰ ਇਹਨਾਂ ਦੇ ਮਾਰਨਾ ਨਹੀਂ, ਮੈਂ ਵੀ ਨਹੀਂ ਚਾਹੁੰਦੀ ਤੂੰ ਮਾਰ ਇਹਦੇ, ਬਟ ਤੂੰ ਫਿਰ ਵੀ ਇਹਦੇ ਕੋਲ ਆਪਣੇ ਡੰਡਾ ਉਹਨੂੰ ਕੀ ਕਹੀਦਾ ਹੱਥ 'ਚ ਫੜ ਕੇ ਇਹਨੂੰ ਫੇਰ ਖੋਲ੍ਹਿਆ ਕਰੀਂ, ਕਿਉਂਕਿ ਫੇਰ ਉਹਦੇ ਨਾਲ ਇਹੋ ਥੋੜ੍ਹਾ ਡਰ ਡਰ ਰਿਹਾ ਕਰੂਗਾ ਇਹਨੂੰ ਤੇਰਾ, ਨਹੀਂ ਤਾਂ ਤੈਨੂੰ ਪ੍ਰੋਬਲਮ ਹੋਊਗੀ ਇਹਨੂੰ ਸਾਂਭਣ ਦੇ ਵਿੱਚ। ਤੇ ਉਹ ਤਾਂ ਇੱਦਾਂ ਘੜੀਸ ਕੇ ਲੈ ਜਾਂਦੀ ਆ ਉਹਨੂੰ ਕੀ ਕਹੀਦਾ ਖੋਲ੍ਹਣ ਵਾਲੇ ਨੂੰ, ਬੰਦਾ ਸੰਭਲਣ ਨੂੰ ਟਾਈਮ ਲਾ ਦਿੰਦਾ, ਪਰ ਉਹ ਇੰਨੀ ਫੁਰਤੀਲੀ ਆ। ਟੱਚਵੁੱਡ, ਨਜ਼ਰ ਨਾ ਲੱਗੇ ਉਹਨੂੰ, ਬਟ ਇੰਨਾ ਫੁਰਤੀਲਾ ਵੀ ਨਹੀਂ ਜਾਨਵਰ ਚਾਹੀਦਾ, ਕਿਉਂਕਿ ਮੈਨੂੰ ਤਾਂ ਉਹ ਤੋਂ ਹਜੇ ਡਰ ਹੀ ਲੱਗਦਾ ਸਹੀ ਪੁੱਛੋ ਤਾਂ। ਤੇ ਇੱਕ ਉਹ ਨਾ ਮਤਲਬ ਕਿ ਇੱਕ ਅਲੱਗ ਜਿਹਾ ਹੀ ਆ ਉਹ, ਜਿਹਨੂੰ ਕਹਿ ਦਿਓ ਜਿੱਦਾਂ ਗੰਗਾ, ਮੰਗੋ, ਉਹਨਾਂ ਨੂੰ ਦੇਖ ਕੇ ਇੱਦਾਂ ਨਹੀਂ ਸੀ ਹੁੰਦਾ ਭਈ ਇਹਨਾਂ ਤੋਂ ਜਿੱਦਾਂ ਕਿ ਡਰ ਲੱਗੇ ਜਾਂ ਕੁਛ ਹੋਰ, ਉਹ ਤੋਂ ਡਰ ਨਹੀਂ ਲੱਗਦਾ, ਉਹ ਤੋਂ ਉਹਨੂੰ ਮਤਲਬ ਕਿ ਉਹ ਤੋਂ ਡਰ ਵੀ ਲੱਗਦਾ ਅਤੇ ਉਹ 'ਤੇ ਪਿਆਰ ਵੀ ਆਉਂਦਾ। ਬਟ ਉਹ ਇੰਨੀ ਕੁ ਸਮਝਦਾਰ ਆ ਜਿੱਦਾਂ ਉਹਨੂੰ ਸਾਰਾ ਹੀ ਪਤਾ ਉਹਨੂੰ। ਈਵਨ ਕਿ ਮਤਲਬ ਕਿ ਉਹਨੇ ਜਦ ਤੱਕ ਪੱਠੇ ਨਾ ਪਾਏ, ਜਿੱਦਾਂ ਮੰਗੋ ਨੂੰ ਅਸੀਂ ਪੱਠੇ ਨਹੀਂ ਪਾਈਦੇ, ਤਾਂ ਮੰਗੋ ਚੁੱਪ ਕਰਕੇ ਆਪਣੇ ਉਹਦੇ ਉੱਤੇ ਖੜ੍ਹੀ ਰਹਿੰਦੀ ਕੀਲੇ 'ਤੇ। ਉਹ ਇੱਦਾਂ ਨਹੀਂ ਖੜ੍ਹੀ ਹੁੰਦੀ। ਉਹਨੂੰ ਜਦ ਤੱਕ ਪੱਠੇ ਨਾ ਪਾਈਏ ਜਾਂ ਉਹਨੂੰ ਮਤਲਬ ਕਿ ਜਿੱਥੇ ਉਹ ਚਾਹੁੰਦੀ ਬੰਨੀਏ ਨਾ, ਉਹ ਹਿੱਲਦੀ ਰਹਿੰਦੀ, ਗੇੜੀਆਂ ਹੀ ਕੱਢਦੀ ਰਹਿੰਦੀ, ਗੇੜੇ ਹੀ ਕੱਢੀ ਜਾਊਗੀ, ਸਿਰ ਹਿਲਾਈ ਜਾਊਗੀ ਤਾਂ ਗੇੜੇ ਕੱਢੀ ਜਾਊਗੀ। ਤਾਂ ਇਸ ਕਰਕੇ ਨਾ ਮੈਨੂੰ ਤਾਂ ਬਹੁਤ ਉਹ ਟੈਨਸ਼ਨ ਮਨੀ ਦੀ ਹੁੰਦੀ ਆ। ਚਲੋ ਹੈ ਤਾਂ ਬਹੁਤ ਵਧੀਆ, ਲਈ ਵੀ ਅਸੀਂ ਆਪਣਿਆਂ ਕੋਲੋਂ ਹੀ ਆ, ਸਾਡੇ ਇੱਥੇ ਲਾਗੇ ਆ ਭਾਜੀ ਤੇ ਦੀਦੀ, ਮੇਰਾ ਉਹਨਾਂ ਨਾਲ ਬਹੁਤ ਤੇਹ ਪਿਆਰ ਆ। ਤੇ ਉਹਨਾਂ ਨੇ ਸਾਨੂੰ ਹੀ ਪਹਿਲ ਦਿੱਤੀ ਸੀ ਵੀ ਤੁਸੀਂ ਲੈਣੀ ਆ ਗਾਂ, ਤੇ ਅਸੀਂ ਕਿਹਾ ਸੀ ਹਾਂਜੀ ਅਸੀਂ ਲੈਣੀ ਆ, ਕਿਉਂਕਿ ਗਾਂ ਦੀ ਹਾਈਟ ਜਿਹੜੀ ਛੋਟੀ ਜਿਹੀ ਆ ਤੇ ਪਿਓਰ ਸਾਹੀਵਾਲ ਗਾਂ ਵਾ ਉਹ, ਪਿਓਰ ਸਾਹੀਵਾਲ। ਤੇ ਬੜੀ ਹੀ ਉੱਦਾਂ ਦੇਖਣ ਨੂੰ ਕਿਊਟ ਤੇ ਨਾਈਸ, ਤੇ ਵੈਸੇ ਵੀ ਬਾਡੀ ਸਟਰਕਚਰ ਵੀ ਬਹੁਤ ਸੋਹਣਾ। ਤੇ ਬਟ ਨਾ ਸਾਂਭਣ ਕਰਕੇ ਥੋੜ੍ਹਾ ਜਿਹਾ ਇੱਦਾਂ ਲੱਗਣ ਡਿਆ ਭਈ ਤਿੰਨ ਪਸ਼ੂ ਇੰਨੀ ਕੁ ਥੋੜ੍ਹੀ ਜਿਹੀ ਜਗ੍ਹਾ ਵਿੱਚ ਸਾਂਭਣੇ ਜਿਹੜੇ ਬਹੁਤ ਔਖੇ ਆ। ਅਸੀਂ ਸੋਚਦੇ ਸੀਗੇ ਕਿ ਪੰਜ ਗਾਵਾਂ ਇੱਥੇ, ਚਾਰ ਪੰਜ ਗਾਵਾਂ ਸੌਖੀਆਂ ਬੱਝ ਜਾਣੀਆਂ, ਬਟ ਨਹੀਂ, ਅਸੀਂ ਤਾਂ ਨਵਾਂ ਹੀ ਮੈਂਬਰ ਲਿਆਂਦਾ, ਤਿੰਨ ਗਾਵਾਂ ਹੀ ਬੰਨ੍ਹਣੀਆਂ ਸਾਨੂੰ ਇੱਦਾਂ ਲੱਗਣ ਡਈਆਂ ਵੀ ਬਹੁਤ ਔਖੀਆਂ ਇੱਥੇ, ਕਿਉਂਕਿ ਅੱਜ ਤੇ ਤਿੰਨ ਆ, ਸੁੱਖ ਨਾਲ ਕੱਲ੍ਹ ਨੂੰ ਉਹ ਦੋ ਵੀ ਸੂ ਪਈਆਂ ਇਹਦੇ ਵਿੱਚੋਂ, ਇਹ ਤਾਂ ਸੂਣ ਵਾਲੀ ਆ ਜਿਹੜੀ ਨਵੀਂ ਲਈ ਆ ਅਸੀਂ, ਉਹ ਤਾਂ ਬਸ ਹੋਰ 15-20 ਦਿਨ ਆ ਤੇ ਉਹਦਾ ਬੇਬੀ ਆ ਜਾਣਾ। ਤੇ ਜਦੋਂ ਆ ਗਿਆ ਤੇ ਅਗਾਂਹ ਮੰਗੋ ਦਾ ਵੀ ਆ ਗਿਆ, ਉਹ ਫਿਰ ਮੈਨੂੰ ਤਾਂ ਸੋਚ ਕੇ ਹੁਣੇ ਟੈਨਸ਼ਨ ਆਉਂਦੀ ਵੀ ਸਿਆਲ ਵੀ ਹੋਣਾ ਉਦੋਂ, ਤੇ ਇਹਨਾਂ ਨੂੰ ਬੰਨਾਂਗੇ ਕਿੱਥੇ? ਚਲੋ ਪਰਮਾਤਮਾ ਮਿਹਰ ਕਰੇ, ਉਹ ਤੋਂ ਪਹਿਲਾਂ ਪਹਿਲਾਂ ਅਸੀਂ ਕਿਤੇ ਥਾਂ ਲਈਏ। ਥਾਂ ਵੀ ਲੈ ਕੇ ਪਹਿਲਾਂ ਪਹਿਲਾਂ ਕੀ ਕਰਾਂਗੇ? ਉੱਥੇ ਕੰਸਟਰਕਸ਼ਨ ਵੀ ਕਰਨੀ ਪੈਣੀ ਆ, ਕਿੰਨੇ ਕੰਮ ਹੋਣੇ ਉੱਥੇ। ਓਹੋ, ਬੜੀ ਟੈਨਸ਼ਨ ਆਉਣ ਡਈ। ਕੱਲ੍ਹ ਮੈਂ ਲਾਈਵ ਆਈ ਸੀ, ਸਾਰੇ ਕਹਿੰਦੇ ਸੀ ਲਾਈਵ ਆਇਓ ਜਦੋਂ ਨਿਊ ਕਾਊ ਆਈ, ਤੇ ਜਦੋਂ ਮੈਂ ਉੱਥੇ ਗਈ, ਜੋ ਉਹਦੇ ਹਾਲਾਤ ਸੀ, ਓਹੋ, ਮੈਂ ਕਿਹਾ ਮੈਂ ਨਹੀਂ ਲਾਈਵ ਆਉਣਾ। ਮਨਵੀਰ ਨੇ ਵੀ ਮੇਰੇ ਨਾਲ ਗੁੱਸੇ ਹੋਣਾ, ਮੰਮਾ ਗਾਂ ਤਾਂ ਮਸੀਂ ਸਾਂਭ ਹੁੰਦੀ ਆ ਤੇ ਤੁਸੀਂ ਲਾਈਵ ਚਲਾਇਆ ਹੋਇਆ, ਕਿਉਂਕਿ ਕੋਈ ਨਾ ਕੋਈ ਫਿਰ ਗਾਲ ਕੱਢ ਦਿੰਦਾ ਜਾਂ ਗਲਤ ਲੈਂਗੁਏਜ ਯੂਜ਼ ਕਰ ਲੈਂਦੇ ਆ ਜੈਂਟਸ, ਤੁਹਾਨੂੰ ਪਤਾ ਹੀ ਆ। ਇਸ ਕਰਕੇ ਮੇਰੇ ਲਈ ਨਹੀਂ, ਮਤਲਬ ਕਿ ਪਸ਼ੂ ਵਾਸਤੇ, ਜਾਂ ਕਈ ਵਾਰੀ ਗਾਲ ਗੂਲ ਹੀ ਕੋਈ ਕੱਢ ਦਿੰਦੇ ਕੁਛ ਵੀ, ਤੇ ਸਾਰਿਆਂ ਨੇ ਕਹਿਣਾ ਗਾਲਾਂ ਕੱਢਦੇ ਆ ਜਾਂ ਕਿੱਦਾਂ। ਇਸ ਕਰਕੇ ਜੀ ਫਿਰ ਲਾਈਵ ਜਿਹੜਾ ਉਹ ਨਹੀਂ ਆਈ। ਤੇ ਇੱਥੇ ਜੀ ਕੰਮ ਕਾਰਾਂ ਕਰਕੇ ਆ ਗਈ ਸੀ ਮੈਂ ਹਵੇਲੀ, ਤੇ ਇੱਥੇ ਵੀ ਮੈਂ ਉਹੀ ਦੇਖ ਦੇਖ ਪਰੇਸ਼ਾਨ ਹੋਣ ਡਈ ਸੀ। ਮੈਂ ਕਿਹਾ ਮਨਵੀਰ, ਕਿੱਦਾਂ ਐਡਜਸਟ ਕਰਾਂਗੇ ਸਾਰਾ ਕੁਛ, ਵੀ ਤੂੰ ਲੈ ਤਾਂ ਲਈ ਆ ਇੱਕ ਹੋਰ ਗਾਂ, ਉੱਤੋਂ ਆਹ ਵਾਲੀ ਫਰਸ਼ 'ਤੇ ਇਹਨੇ ਘੋਲੂ ਪਵਾਇਆ, ਉੱਤੋਂ ਸਾਨੂੰ ਉਹ ਕਹਿੰਦੇ ਤੁਸੀਂ ਗਾਂ ਲੈ ਜਾਓ। ਓਹੋ, ਇੰਨੀ ਪਰੇਸ਼ਾਨੀ ਵੀ ਤੁਹਾਨੂੰ ਦੱਸ ਨਹੀਂ ਸਕਦੇ, ਕਿੱਦਾਂ ਐਡਜਸਟ ਅਸੀਂ ਕੀਤਾ ਰਾਤੀਂ, ਕਿੱਦਾਂ ਬੰਨੀਆਂ, ਓਹੋ, ਮੈਂ ਤਾਂ ਤੁਹਾਨੂੰ ਦੱਸ ਨਹੀਂ ਸਕਦੀ। ਸ਼ੁਕਰ ਆ ਭਾਜੀ ਹੁਣੀ ਆ ਗਏ ਸੀ ਮਨਵੀਰ ਦੇ ਉਹਨਾਂ ਨਾਲ ਤੇ ਪਿਆਰਾ ਉਹਨਾਂ ਨਾਲ ਸੋਨੂ ਭਾਜੀ ਹੁਣੀ ਤੇ ਇੱਕ ਭਾਜੀ ਹੋਰ ਆ, ਉਹ ਆ ਗਏ ਸੀ ਤੇ ਫਿਰ ਉਹ ਗਾਂ ਲੈ ਕੇ ਆਏ ਮਨਵੀਰ ਦੇ ਨਾਲ, ਨਹੀਂ ਤਾਂ ਉਹਨੇ ਬਾਹਰ ਵੀ ਉਹ ਭੱਜਦੀ ਆਉਂਦੀ ਸੀ। ਫਿਰ ਉਹ ਦੋਨੇ ਜਾਣੇ ਇੱਕ ਪਾਸੇ ਉੱਧਰੋਂ ਉਹ ਫੜ ਕੇ, ਇੱਕ ਉਹ ਫੜ ਕੇ, ਫਿਰ ਗਾਂ ਜਿਹੜੀ ਉਹ ਘਰ ਲੈ ਕੇ ਆਏ।
ਉਹ ਸੌਰੀ, ਹਵੇਲੀ ਲੈ ਕੇ ਆਏ। ਤਾਂ ਪਰ ਇੰਨੀ ਮੈਂ ਮਨਵੀਰ ਨੂੰ ਉਹੀ ਸਮਝਾਉਂਦੀ ਸੀ, ਮੈਂ ਕਿਹਾ, "ਮਨਵੀਰ, ਹਜੇ ਤੇ ਇਹੋ ਇੱਕ ਇੱਕ ਸਿੰਗਲ ਸਿੰਗਲ ਹੀ ਆ, ਕੱਲ੍ਹ ਨੂੰ ਇਹਨਾਂ ਦੇ ਕਟੜੂ ਬਛੜੂ ਆ ਗਏ, ਆਪਾਂ ਕਿੱਥੇ ਬੰਨਾਂਗੇ?" ਤੇ ਮਨਵੀਰ ਕਹਿੰਦਾ, "ਕੋਈ ਨਾ, ਵਾਧਾ ਹੋਵੇ, ਬਾਬਾ ਜੀ ਮਿਹਰ ਕਰਨਗੇ, ਆਪਾਂ ਆਪਣਾ ਥਾਂ ਲਵਾਂਗੇ। ਪੁੱਛਦੇ ਤਾਂ ਅਸੀਂ ਫਿਰਦੇ ਹਾਂ ਕਿਤੇ ਸਾਨੂੰ ਖੁੱਲ੍ਹੀ ਜਗ੍ਹਾ ਮਿਲ ਜਾਵੇ।" ਤੇ ਕਿਉਂਕਿ ਜੇ ਇਹਨੇ ਕੰਮ ਹੀ ਇਹ ਕਰਨਾ, ਫਿਰ ਸਾਨੂੰ ਜਿਹੜੀ ਉਹ ਆਹ ਦੇਖਿਓ ਹੁਣ ਆਹ ਗੰਗਾ ਬੱਝੀ ਹੈ ਨਾ, ਆਹ ਮੰਗੋ, ਆਹ ਮੰਗੋ ਉਹਦੇ ਬਾਰ-ਬਾਰ ਸਿਰ ਮਾਰਦੀ ਆ ਗੰਗਾ ਦੇ। ਤੇ ਮੰਗੋ ਜਿਹੜੀ ਆ, ਇਹ ਨਹੀਂ ਕਿਸੇ ਨੂੰ ਵੀ ਝੱਲਦੀ। ਮੰਗੋ ਨੇ ਤੇ ਜਿਹੜੀ ਨਵੀਂ ਗਾਂ ਵੀ ਆ ਨਾ, ਉਹਨੂੰ ਦੇਖ ਕੇ ਇੱਦਾਂ ਮੂੰਹ ਫੁਲਾਇਆ ਹੋਇਆ ਨਾ ਵੀ ਜਿਹਨੂੰ ਕਹਿ ਦੋ ਵੀ ਪੱਠੇ ਵੀ ਨਹੀਂ ਖਾਂਦੀ, ਉਹਦੇ ਵੱਲ ਬਸ ਦੇਖੀ ਜਾਂਦੀ ਵੀ ਇਹ ਕੀ ਆ, ਕਿੱਥੋਂ ਲਿਆਂਦੀ, ਕਿਹੜੀ ਆ ਇਹੋ। ਤੇ ਕਿਉਂਕਿ ਮੰਗੋ ਕੱਲੀ ਗਿੱਝ ਗਈ, ਇਹ ਤਾਂ ਗੰਗਾ ਨੂੰ ਵੀ ਨਹੀਂ ਸੀ ਲਾਗੇ ਲੱਗਣ ਦਿੰਦੀ, ਤੇ ਹੁਣ ਇੱਕ ਹੋਰ ਆ ਗਈ। ਤੇ ਸਵੇਰੇ ਮੈਂ ਹੁਣ ਇਹ ਵਾਇਸ ਓਵਰ ਮੈਂ ਬਾਅਦ 'ਚ ਕੀਤਾ। ਸਵੇਰੇ ਅਸੀਂ ਧਾਰ ਧੂਰ ਕੱਢ ਆਏ ਸੀ, ਪੱਠੇ ਪਾ ਆਏ ਸੀ ਤੇ ਰੋਟੀ ਮੈਂ ਤਿੰਨਾਂ ਨੂੰ ਦੇ ਕੇ ਆਈ ਇੱਕ ਇੱਕ ਰੋਟੀ, ਪਰ ਮੈਂ ਸਭ ਤੋਂ ਪਹਿਲਾਂ ਆਪਣੀ ਮੰਗੋ ਨੂੰ ਹੀ ਰੋਟੀ ਦਿੱਤੀ। ਮੈਂ ਕਿਹਾ ਜੇ ਨਵਾਂ ਮੈਂਬਰ ਆ ਗਿਆ, ਪਹਿਲਾਂ ਮੰਗੋ, ਜੇ ਮੰਗੋ ਦੀ ਪਹਿਲ ਸੀ ਤੇ ਪਹਿਲਾਂ ਮੰਗੋ ਨੂੰ ਹੀ ਰੋਟੀ ਦੇਣੀ, ਉਹਨੂੰ ਬਾਅਦ 'ਚ ਦੇਣੀ। ਮੰਗੋ ਨੂੰ ਦੇ ਕੇ, ਗੰਗਾ ਨੂੰ ਦੇ ਕੇ ਫਿਰ ਉਹਨੂੰ ਦਿੱਤੀ। ਤੇ ਇਹ ਜੀ ਜਗ੍ਹਾ ਰੱਖੀ ਹੋਈ, ਇਹਨੂੰ ਥੋੜ੍ਹਾ ਜਿਹਾ ਉਹਨਾਂ ਕਰਾਂਗੇ ਧੋਣ ਵਾਸਤੇ, ਜਦੋਂ ਖੁਰਲੀ ਖੁਰਲੀ ਧੋਣੀ ਆ ਤੇ ਪਾਣੀ ਪੂਣੀ ਬਾਹਰ ਕੱਢਣ ਵਾਸਤੇ। ਤੇ ਮੰਗੋ ਨੂੰ ਤਾਂ ਇੰਨਾ ਪਤਾ ਲੱਗ ਜਾਂਦਾ ਨਾ ਵੀ ਕੀ ਕਰਦੇ ਆ ਉਹ ਜਾਂ ਕੀ ਸੈਟਿੰਗ ਚੇਂਜ ਕਰਨ ਦੇ, ਕਿੱਦਾਂ, ਤੇ ਬੜਾ ਹੀ ਧਿਆਨ ਦਿੰਦੀ ਇਹਨਾਂ ਗੱਲਾਂ ਵੱਲ ਨੂੰ। ਤੇ ਫਿਰ ਜਦੋਂ ਮੈਂਬਰ ਅਸੀਂ ਨਵਾਂ ਲੈ ਕੇ ਆਏ ਤਾਂ ਉਹ ਤਾਂ ਬੈਠ ਗਈ ਖਾ ਖੂ ਕੇ ਪੱਠੇ। ਜਦੋਂ ਅਸੀਂ ਰਾਤ ਨੂੰ ਦੇਖਿਆ, ਉਹ ਖਾ ਖੂ ਕੇ ਪੱਠੇ ਜਿਹੜੀ ਉਹ ਬੈਠੀ ਹੋਈ ਸੀ, ਤੇ ਜਿਹੜੀ ਮੰਗੋ ਤੇ ਗੰਗਾ, ਇਹ ਦੋਨੇ ਖੜੀਆਂ ਉਹਦੇ ਵੱਲ ਦੇਖਣ ਡਈਆਂ ਸੀ। ਉਹਨੂੰ ਨਹੀਂ ਕੋਈ ਵੀ ਫਰਕ, ਜਿਹੜੀ ਨਵਾਂ ਮੈਂਬਰ ਲਿਆਂਦਾ, ਨਵੀਂ ਕਾਓ ਲਿਆਂਦੀ ਜਿਹੜੀ, ਉਹਨੂੰ ਕੋਈ ਫਰਕ ਨਹੀਂ। ਉਹਨੇ ਪੱਠੇ ਵੀ ਖਾ ਲਏ, ਉਹ ਆਪਣਾ ਰੱਜ ਰੁੱਜ ਕੇ ਬੈਠ ਗਈ। ਤੇ ਜਿਹੜੀਆਂ ਇਹ ਸਾਡੀਆਂ ਪਹਿਲੀਆਂ ਦੋਨੇ, ਇਹ ਉਹਦੇ ਮੂੰਹ ਵੱਲ ਦੇਖਣ ਵੀ ਇਹ ਕੀ ਆ ਗਿਆ। ਉਹ ਮਾਰਦੀ ਨਹੀਂ ਗੀ, ਇਹਨਾਂ ਨੂੰ ਨਹੀਂ ਮਾਰਦੀ ਉਹ, ਉੱਦਾਂ ਇਹਨਾਂ ਨੂੰ ਸੁੰਘਦੀ ਆ ਤੇ ਮਾਰਦੀ ਨਹੀਂ ਇਹਨਾਂ ਨੂੰ, ਤੇ ਪਰ ਮੰਗੋ ਮਾਰਦੀ ਆ ਤੇ ਗੰਗਾ ਡਰਦੀ ਆ। ਤੇ ਇਹ ਹਾਲਾਤ ਬਣੇ ਹੋਏ ਸਾਡੇ ਕੋਲ। ਆਹ ਇਹ ਤੋਂ ਡਰਦੀ ਜੀ, ਆਹ ਉਹ ਤੋਂ ਡਰਦੀ, ਇਹਨੂੰ ਇੱਥੇ ਬੰਨੋ, ਉੱਥੇ ਬੰਨੋ। ਉਹ ਸਵੇਰੇ ਮੈਂ ਤਾਂ ਪਤਾ ਨਹੀਂ ਇੰਨੇ ਪਜ਼ਲ ਹੋ ਗਏ ਵੀ ਮਨਵੀਰ ਵਿਚਾਰਾ ਇੱਥੇ ਡਿੱਗ ਵੀ ਪਿਆ ਤੇ ਇਹਦੇ ਰਗੜ ਲੱਗ ਗਈ। ਤੇ ਮੈਂ ਮਨਵੀਰ ਵੱਲ ਦੇਖ ਕੇ ਰੋ ਪਈ, ਮੈਨੂੰ ਇੰਨਾ ਰੋਣਾ ਆਇਆ, ਮੈਂ ਬਹੁਤ ਰੋਈ। ਮੈਂ ਕਿਹਾ, "ਮਨੀ, ਤੂੰ ਕਿਹੜੇ ਕੰਮਾਂ 'ਚ," ਮੈਂ ਕਿਹਾ, "ਪੈ ਗਿਆ, ਤੂੰ ਛੱਡ, ਮੈਂ ਤੈਨੂੰ ਤੇਰੇ ਡੈਡੀ ਕੋਲ ਹੀ ਭੇਜ ਦੇਣਾ, ਮੈਂ ਨਹੀਂ ਤੈਨੂੰ ਇੱਥੇ ਇੱਦਾਂ ਕਰਨ ਦੇਣਾ, ਜੋ ਕਰਨ ਦੇਣਾ।" ਪਰ ਮਨੀ ਬਹੁਤ ਦਲੇਰ ਆ, ਕਹਿੰਦਾ, "ਮੰਮਾ, ਇੱਦਾਂ ਦੇ ਉਤਾਰ ਚੜ੍ਹਾਵ ਤਾਂ ਆਉਂਦੇ ਹੀ ਰਹਿੰਦੇ ਆ, ਇੱਦਾਂ ਦਾ ਤਾਂ ਕੁਛ ਨਾ ਕੁਛ ਹੋਣਾ ਹੀ ਆ, ਪਰ ਟੈਨਸ਼ਨ ਨਾ ਲਓ, ਮੈਂ ਆਪਣੀ ਕੇਅਰ ਕਰੂੰਗਾ। ਮੈਨੂੰ ਇਹਦੀ ਹਜੇ ਇੰਨੀ ਉਹ ਨਹੀਂ ਗੀ ਇਸ ਗਾਂ ਦੀ, ਮਤਲਬ ਕਿ ਨੇਚਰ ਦਾ ਪਤਾ ਜਾਂ ਕਿੱਦਾਂ ਇਹਨੂੰ ਕੰਟਰੋਲ ਕਰਨਾ, ਪਰ ਮੈਂ ਇੱਕ ਦੋ ਦਿਨ ਵਿੱਚ ਇਹਨੂੰ ਸੂਤ ਕਰ ਲੂੰਗਾ ਆਪੇ ਹੀ।"
ਤੇ ਉਹ ਜਿੰਨਾ ਸ਼ਰਾਰਤੀ ਉਹ ਜਾਨਵਰ ਆ ਜੀ, ਤੁਹਾਨੂੰ ਕੱਲ੍ਹ ਵਾਲੇ ਵਲੌਗ ਵਿੱਚ ਉਹਨੂੰ ਦਿਖਾਵਾਂਗੇ। ਇਹ ਹੁਣ ਮਨਵੀਰ ਚੱਲਾ ਸੀ ਉਹਨੂੰ ਲੈਣ, ਰੱਸਾ ਲੈ ਗਿਆ। ਵੈਸੇ ਤੇ ਉਹਦੇ ਪਾਇਆ ਹੋਇਆ ਰੱਸਾ, ਪਰ ਫੇਰ ਵੀ ਲੈ ਗਏ। ਪ੍ਰਸ਼ਾਦ ਲੈ ਆਏ ਸੀਗੇ ਬਾਬਾ ਜੀ ਦੇ ਅਰਦਾਸ ਕਰਨ ਵਾਸਤੇ। ਅਰਦਾਸ ਕਰਕੇ ਤਾਂ ਫੇਰ ਉਹਨੂੰ ਦੇਵਾਂਗੇ ਥੋੜ੍ਹਾ ਜਿਹਾ ਪ੍ਰਸ਼ਾਦ ਨਵੀਂ ਗਾਂ ਨੂੰ। ਬਾਬਾ ਜੀ ਮਿਹਰ ਕਰਨ, ਤੰਦਰੁਸਤੀਆਂ ਦੇ ਹੋਣ, ਮੇਰੇ ਪੁੱਤ ਦੇ ਕਰਮੀਂ ਭਾਗੀ ਕਰਨ ਤੇ ਇੱਕ ਉਹਨੂੰ ਬਾਬਾ ਜੀ ਉਹਦਾ ਸੁਭਾਅ ਥੋੜ੍ਹਾ ਠੰਡਾ ਕਰ ਦੇਣ। ਉਹ ਤਾਂ ਬਹੁਤ ਹੀ ਸ਼ਰਾਰਤੀ, ਗੁੱਸੇ ਵਾਲੇ ਸੁਭਾਅ ਦੀ ਨਹੀਂ ਵੀ, ਸ਼ਰਾਰਤੀ ਸੁਭਾਅ ਦੀ ਗਾਂ ਵਾ ਉਹ, ਐਨਾ ਟੱਪਦੀ। ਤੇ ਇੱਥੇ ਜੀ ਆ ਗਈ ਸੀ ਮੈਂ ਹਵੇਲੀ, ਮਨੀ ਉਹਨੂੰ ਲੈਣ ਗਿਆ ਸੀ ਤੇ ਮੈਂ ਉਹਦੀ ਵੇਟ ਕਰ ਰਹੀ ਸੀ। ਇੱਥੇ ਜੀ ਮੈਨੂੰ ਸਾਰੇ ਉਦੋਂ ਲਾਈਵ 'ਚ ਕਹਿੰਦੇ ਸੀ, ਖਾਸ ਕਰ ਪ੍ਰਭਜੋਤ, ਵੀ ਤੁਸੀਂ ਲਾਈਵ ਹੋਇਓ ਤੇ ਸਾਨੂੰ ਨਵੀਂ ਗਾਂ ਜਿਹੜੀ ਜ਼ਰੂਰ ਦਿਖਾਇਓ। ਤੇ ਪਰ ਹਾਲਾਤ ਇੱਦਾਂ ਦੇ ਬਣ ਗਏ ਸੀ, ਲਾਈਵ ਆਉਣਾ ਤੇ ਦੂਰ, ਮੇਰੇ ਕੋਲੋਂ ਤਾਂ ਵਲੌਗ ਵੀ ਨਹੀਂ ਬਣਾਇਆ ਗਿਆ ਵੀ ਮੈਂ ਉਹਦਾ ਵਲੌਗ ਬਣਾ ਲਾਂ। ਤੇ ਇੱਥੇ ਮੰਗੋ ਨੂੰ ਬਹੁਤ ਹੈਰਾਨੀ ਹੋਣ ਡਈ ਸੀ ਵੀ ਇਹ ਰਾਤ ਨੂੰ ਬੂਹਾ ਖੋਲ੍ਹ ਕੇ ਇੱਥੇ ਖੜ੍ਹੀ ਕੀ ਕਰਦੀ ਆ। ਦੇਖਿਓ ਇਹਦੇ ਫੇਸ ਐਕਸਪ੍ਰੈਸ਼ਨ ਦੇਖਿਓ, ਕੰਨ ਦੇਖਿਓ, ਕਿੰਨੇ ਧਿਆਨ ਨਾਲ ਇਹਨੇ ਮੇਰੇ ਵੱਲ ਧਿਆਨ ਦੇਣਾ ਵੀ ਇਹ ਕੀ ਕਰਦੀ ਇੱਥੇ ਖੜ੍ਹੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਮਿਲਦੇ ਹਾਂ ਨਵੇਂ ਵਲੌਗ।